ਪੂਰੀਆਂ ਬਾਹਾਂ ਖੜੀਆਂ ਕਰਕੇ ਕਹਿਣਾ, ਸਰਦਾਰ ਚਰਨਜੀਤ ਸਿੰਘ ਚੰਨੀ ਜਿੰਦਾਬਾਦ! ਸਰਦਾਰ ਚਰਨਜੀਤ ਸਿੰਘ ਚੰਨੀ ਜਿੰਦਾਬਾਦ! ਸਰਦਾਰ ਚਰਨਜੀਤ ਸਿੰਘ ਚੰਨੀ ਜਿੰਦਾਬਾਦ! ਸ਼੍ਰੀ ਵਿਜੇ ਸਿੰਗਲਾ ਜਿੰਦਾਬਾਦ! ਸ਼੍ਰੀ ਵਿਜੇ, ਤੁਹਾਡਾ ਧੰਨਵਾਦ।
ਮੈਂ ਆਪ ਸਭ ਨੂੰ ਬੇਨਤੀ ਕਰਦਾ ਕਿ ਆਪੋ ਆਪਣੀ ਜਗ੍ਹਾ ਤੇ ਬੈਠ ਜਾਓ। ਬੈਠ ਕੇ ਹੁਣ ਅੱਜ ਦੇ ਸਮਾਗਮ ਦੇ ਮੁੱਖ ਮੰਤਰੀ ਸਿੰਘ ਜੀ ਬਾਦਲ ਅਤੇ ਸਾਡੇ ਸਭ ਦੇ ਹਰਮਨ ਪਿਆਰੇ ਆਗੂ ਅਤੇ ਸਾਡੇ ਸੰਗਰੂਰ ਹਲਕੇ ਤੋਂ ਨੁਮਾਇੰਦੇ ਸ਼੍ਰੀ ਵਿਜੇਂਦਰ ਜੀ ਸਿੰਗਲਾ, ਉਹ ਅੱਜ ਜੋ ਇੱਕ ਸੁਪਨਾ ਸੀ ਮੈਡੀਕਲ ਕਾਲਜ ਦਾ, ਉਸ ਨੂੰ ਹਕੀਕਤ ਵਿੱਚ ਬਦਲਣ ਦੇ ਲਈ ਪ੍ਰੋਜੈਕਟ ਲਾਂਚ ਦੀ ਸ਼ੁਰੂਆਤ ਕਰਵਾ ਰਹੇ ਨੇ। ਸਾਢੇ ਤਿੰਨ ਸੌ ਕਰੋੜ ਰੁਪਏ ਦੀ ਲਾਗਤ ਨਾਲ ਇਹ ਅੱਜ ਜੋ ਮੈਡੀਕਲ ਕਾਲਜ ਦਾ ਤੇ ਹਸਪਤਾਲ ਦਾ ਸੁਪਨਾ ਸੀ, ਉਹ ਇੱਕ ਰਿਐਲਿਟੀ, ਜਿਸ ਤੇ ਇਹ ਮੈਡੀਕਲ ਕਾਲਜ ਬਣਾਇਆ ਜਾਣਾ ਹੈ।
ਕੋਈ ਦਿੱਕਤ ਆ ਗਈ ਸੀ, ਚੰਨੀ ਸਾਹਿਬ ਕਾਰ ਦੇ ਵਿੱਚ ਆਏ ਹੈ ਆਪਣੇ ਇਸ ਪ੍ਰੋਗਰਾਮ ਵਾਸਤੇ, ਇਸ ਕਰਕੇ ਜ਼ੋਰਦਾਰ ਤਾੜੀ ਮਾਰੀਏ ਸਵਾਗਤ ਦੇ ਰੂਪ ਦੇ ਵਿੱਚ। ਕਾਂਗਰਸ ਪਾਰਟੀ, ਸਰਦਾਰ ਚਰਨਜੀਤ ਸਿੰਘ ਚੰਨੀ। ਜਿਹੜੀ ਜਿਹੜੀ ਸੰਗਤ ਬਾਹਰ ਲੰਗਰ ਵਾਲੇ ਦੀ ਪੰਜਾਬ।
ਲੈ ਕੇ ਕੋਈ ਬੋਲ ਰਿਹਾ ਹੈਗਾ ਤਾਂ ਫਿਰ ਉਹਨੂੰ ਚੱਕ ਕੇ ਲੈ ਜਾਓ।
ਸਰ, ਉਸ ਦਿਨ ਡੀਐਸਪੀ ਦਾ ਹਾਲ ਦੇਖਿਆ ਸੀ ਨਾ।
ਨਾਲ ਜਾਣ ਬੁੱਝ ਕੇ ਇਹ ਸਾਡੇ ਨਾਲ ਅ, ਲੁਕਣ ਮੀਚੀ ਖੇਲ ਰਹੀ ਹੈ, ਠੀਕ ਹੈ?
ਕਿਤੇ ਹੋਰ ਪ੍ਰੋਗਰਾਮ ਜਾਣਗੇ ਹੁਣ ਰੋਸਬਾਜੀ ਧਰਨੇ
ਜੇ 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 ਸਾਡਾ ਸਾਡਾ ਹੱਲ ਨਾ ਹੋਇਆ ਤਾਂ ਅਸੀਂ ਆਉਣ ਵਾਲੀਆਂ ਦੋ ਹਜ਼ਾਰ ਬਾਈ ਦੇ ਚੋਣਾਂ ਦੇ ਵਿੱਚ ਪੰਜਾਬ ਦੇ ਹਰ ਇੱਕ ਮੋੜ ਤੇ, ਹਰ ਇੱਕ ਗਲੀ ਦੇ, ਹਰ ਇੱਕ ਪਿੰਡ ਦੇ ਵਿੱਚ ਇਹਨਾਂ ਪੁਰਜ਼ੋਰ ਵਿਰੋਧ ਕਰਾਂਗੇ। ਹਰ ਇੱਕ ਪਿੰਡ ਲੈਵਲ ਤੇ, ਹਰ ਇੱਕ ਸ਼ਹਿਰ ਦੇ ਅੰਦਰ, ਹਰ ਇੱਕ ਅਸੀਂ ਸਟੇਟ ਲੈਵਲ ਤੇ ਪੂਰਾ ਵਿਰੋਧ ਕਰਾਂਗੇ ਇਹਨਾਂ ਦਾ।
ਗੋਲੀ ਮਾਰ ਦੋ, ਗੋਲੀ ਮਾਰ ਦੋ।
ਪੰਜਾਬ ਪੁਲਿਸ ਦੀ ਗੁੰਡਾਗਰਦੀ।
ਆਰਾਮ ਸੇ, ਆਰਾਮ ਸੇ।
ਦੁਬਾਰਾ ਮਾਰੋ ਆ ਕੇ, ਗੋਲੀਆਂ ਮਾਰੋ ਸਾਡੇ, ਤੁਸੀਂ ਉੱਚਾ ਕੀ ਮਾਰਦੇ, ਗੋਲੀਆਂ ਮਾਰੋ ਸਾਡੇ, ਤੁਸੀਂ ਫੁੱਟਾਂ ਮਾਰਦੇ ਹੋ। ਮੁਰਦਾਬਾਦ, ਮੁਰਦਾਬਾਦ, ਅਧਿਆਪਕ ਯੂਨੀਅਨ ਜਿੰਦਾਬਾਦ, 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 ਟੀਚਰ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਜਿਸ ਤਰ੍ਹਾਂ ਸਾਡੇ ਨਾਲ ਮਾਨਸਾ ਦੇ ਵਿੱਚ ਉੱਥੇ ਦੇ ਡੀਐਸਪੀ ਨੇ ਕੀਤਾ ਸੀ, ਡਿਪਟੀ ਆ, ਡਿਪਟੀ ਨੇ ਸਾਡੇ ਸਾਥੀ ਨੇ ਉਸੇ ਤਰੀਕੇ ਨਾਲ ਸਾਡੇ ਸਾਥੀਆਂ ਦੇ ਮਾਰ ਜਾਣੇ ਉਹ ਉਹ ਡਿਪਟੀ ਨੇ ਮਾਰ ਕੇ ਉਹਦੇ ਤੇ ਅਸੀਂ ਮਾਰ ਗਈ, ਅਸੀਂ ਬੇਰੁਜ਼ਗਾਰੀ। ਪੰਜਾਬ ਸਰਕਾਰ ਮੁਰਦਾਬਾਦ, ਦੁਨੀਆ ਜਿੰਦਾਬਾਦ, ਡਿਪਟੀ ਨੇ ਮਾਰਿਆ।
ਤੁਸੀਂ ਕੱਲਾ ਲੰਗਰ ਖਾਣ ਆਏ ਹੋ? ਅਸੀਂ ਗੱਡੀ ਲਾ ਰਹੇ ਇੱਥੇ, ਤੁਸੀਂ ਨਹੀਂ ਕੁਝ ਕਰਦੇ। ਅਸੀਂ ਪੜ੍ਹੇ ਲਿਖੇ ਆ, ਨੌਜਵਾਨ ਪੜ੍ਹ ਰਹੇ ਆ, ਸੜਕਾਂ ਤੇ ਸਾਡੀਆਂ ਹੀ ਕੁੜੀਆਂ ਸੜਕਾਂ ਤੇ ਫਿਰਦੀਆਂ।
ਅਸੀਂ ਈਟੀਟੀ ਕਰਾਈਏ, ਸਾਡੀਆਂ ਤਿੰਨ ਸੌ ਚੌਂਹਠ ਤੇ ਚਾਰ ਸੌ ਪੈਂਤੀ ਪੋਸਟਾਂ ਆਈਆਂ ਸੀ, ਪਰ ਸਰਕਾਰ ਨੇ ਵੀ ਸਾਡੀਆਂ ਪੋਸਟਾਂ ਨੇ ਉਹ ਰੋਲਤੀਆਂ। ਸਾਡੇ ਸਕਰੀਨਿੰਗ ਟੈਸਟ ਦੇ ਵਿੱਚ ਵੀ ਕਲੀਅਰ ਨੇ, ਸਭ ਕੁਝ ਕਲੀਅਰ ਹੋ ਗਿਆ, ਪਰ ਸਰਕਾਰ ਸਾਡੀ ਭਰਤੀ ਨਹੀਂ ਪੂਰਾ ਕਰਨੀ ਚਾਹੁੰਦੀ। ਪਹਿਲਾਂ ਸਾਡਾ ਤਿੰਨ ਸੌ ਚੌਂਹਠ ਪੈਂਤੀ ਰੋਲਤੀ ਸਰਕਾਰ ਨੇ।
ਪਰ ਵਿਰੋਧ ਨਾ ਕਰੀਏ, ਅਸੀਂ ਕੀ ਕਰੀਏ? ਸਾਨੂੰ ਕਹਿੰਦੇ ਬਹਿ ਕੇ ਗੱਲ ਕਰੋ। ਜਦੋਂ ਅਸੀਂ ਬਹਿ ਕੇ
ਯੂਨੀਅਨ ਜਿੰਦਾਬਾਦ, ਜਿੰਦਾਬਾਦ।
ਸਾਡੀ ਤੇਈ ਸੌ ਚੌਂਹਠ ਭਰਤੀ ਆਈ ਸੀ, ਉਹ ਇਹਨਾਂ ਨੇ ਕੋਰਟ ਕੋਰਟ।
ਚ ਲਿਜਾ ਕੇ ਰੱਦ ਕਰਵਾਤੀ।
ਤਰ੍ਹਾਂ ਆਪਣੇ ਭਾਈ ਨੂੰ ਬਹੁਤ ਔਖਾ ਮੇਰੇ ਬਾਪੂ ਨੇ ਖਰਚੇ ਕਰਕੇ ਡਾਕਟਰ ਬਣਾਇਆ ਸੀ।
ਹੁਣ ਛਿਆਹਠ ਪੈਂਤੀ ਆਈ ਹੋਈ ਆ, ਉਹ ਤੇ ਕੋਰਟ ਕੋਰਟ ਕੇਸ ਲਵਾਇਆ ਹੋਇਆ ਇਹਨਾਂ ਨੇ। ਇਹ ਜਿਹੜੀ ਪੰਜਾਬ ਸਰਕਾਰ ਗਾ, ਪਹਿਲਾਂ ਭਰਤੀ ਕੱਢਦੀ ਆ ਈਟੀਟੀ ਦੀ, ਫਿਰ ਡਿਸਪਿਊਟਡ ਕਰਵਾਉਂਦੀ ਆ ਈਟੀਟੀ ਤੇ ਬੀਐਡ ਦਾ ਟਕਰਾ ਕਰਵਾ ਕੇ ਭਰਤੀਆਂ ਦਾ ਕੁਐਸਚਨ ਕਰਵਾਇਆ ਜਾਂਦਾ, ਕੁਐਸਚਨ ਵਿੱਚ ਰੱਦ ਰੱਦ ਕਰਵਾਈ ਜਾਂਦੀ ਆ ਹਰੇਕ ਭਰਤੀ, ਤਿਰਾਸੀ ਤਰਾਨਵੇਂ ਭਰਤੀ।
ਜੇ ਆਹੀ ਕਾਲਜ ਬਾਦਲਾਂ ਨੇ ਖੋਲਣਾ ਹੁੰਦਾ ਤਾਂ ਉਹਨਾਂ ਨੇ ਪ੍ਰਾਈਵੇਟ ਖੋਲਣਾ ਸੀ, ਕਿਉਂਕਿ ਉਹ ਵਪਾਰੀਆਂ ਦੇ ਬੰਦੇ ਆ। ਜੇ ਆਹੀ ਕੇਜਰੀਵਾਲ ਨੇ ਖੋਲਣਾ ਹੁੰਦਾ ਤਾਂ ਉਹਨੇ ਬਾਹਰ ਦਾ ਕੋਈ ਡਾਕਟਰ ਲਿਆ ਕੇ।
ਸਰ, ਅਸੀਂ ਬੇਰੁਜ਼ਗਾਰ ਈਟੀਟੀ ਟੈਟ ਪਾਸ ਅਧਿਆਪਕ ਯੂਨੀਅਨ ਪੰਜਾਬ ਜੀ, ਤੇ ਅਸੀਂ ਤੁਸੀਂ ਦੇਖ ਸਕਦੇ ਹੋ ਪਿਛਲੇ ਪਿਛਲੇ ਦਿਨਾਂ ਦੇ ਵਿੱਚ ਮਾਨਸਾ ਦੇ ਵਿੱਚ ਵੀ ਸਾਡੀਆਂ ਭੈਣਾਂ ਤੇ ਸਾਡੇ ਸਾਥੀਆਂ ਦੇ ਕਿਵੇਂ ਤੁਸੀਂ ਦੇਖਿਆ ਵੀ ਲਾਠੀ ਚਾਰਜ ਹੋਇਆ, ਤੇ ਅੱਜ ਵੀ ਅਸੀਂ ਉਸ ਤੋਂ ਬਾਅਦ ਸਾਡੀ ਮੀਟਿੰਗ ਮਿਲੀ, ਸਾਡਾ ਕੋਈ ਹੱਲ ਨਹੀਂ ਹੋਇਆ। ਸਾਨੂੰ ਪੰਜ ਸਾਲ ਪੰਜ ਸਾਲ ਹੋ ਗਏ ਸਰ, ਮੀਟਿੰਗ ਤੇ ਮੀਟਿੰਗ ਮਿਲ ਰਹੀ ਆ, ਪਰ ਸਰਕਾਰ ਕੋਈ ਭੁਗਤਾਨ ਨਹੀਂ ਕੱਢ ਰਹੀ। ਅਸੀਂ ਇੰਨੇ ਸੰਘਰਸ਼ ਤੋਂ ਬਾਅਦ। ਕੀ ਨਾਮ ਹੈ ਜੀ? ਕਿ ਸਰ, ਮੇਰਾ ਨਾਮ ਗੋਪੀ ਹੈ ਜੀ। ਅਸੀਂ ਬੇਰੁਜ਼ਗਾਰ ਈਟੀਟੀ ਟੈਟ ਪਾਸ ਅਧਿਆਪਕ ਯੂਨੀਅਨ ਪੰਜਾਬ ਜੀ। ਸਰ, ਅਸੀਂ ਪਿਛਲੇ ਪੰਜ ਸਾਢੇ ਪੰਜ ਸਾਲਾਂ ਤੋਂ ਸੰਘਰਸ਼ ਕਰ ਰਹੇ ਹਾਂ। ਸਾਡੀ ਨੌ ਹਜ਼ਾਰ ਪੋਸਟ ਆ ਜਿਹੜੀ ਸਰਕਾਰ ਦੀ ਨਲਾਇਕੀ ਕਾਰਨ ਕੋਰਟ ਦੇ ਵਿੱਚ ਰੁਲ ਰਹੀ ਆ। ਤੁਸੀਂ ਦੇਖ ਸਕਦੇ ਹੋ ਕਿਵੇਂ ਸਾਡੇ ਸਾਥੀਆਂ ਤੇ ਲਾਠੀ ਚਾਰਜ ਹੋ ਰਿਹਾ ਹੈਗਾ, ਚਾਰਜ ਹੋ ਰਿਹਾ। ਸਾਡੇ ਸਾਥੀ ਦੇ ਦੇਖੋ, ਸਾਡੇ ਸਾਥੀ ਦੇ ਦੇਖੋ ਕਿਵੇਂ ਨੱਕ ਦੇ ਉੱਪਰ ਡਾਂਗ ਮਾਰੀ ਆ। ਲੋਕਤੰਤਰ ਦਾ ਘਾਣ ਹੋ ਰਿਹਾ, ਸਾਡੀ ਆਵਾਜ਼ ਨੂੰ ਦਬਾਇਆ ਜਾ ਰਿਹਾ ਹੈਗਾ। ਤੇ ਅਸੀਂ ਐਲਾਨ ਕਰਦੇ ਹਾਂ, ਸੀਐਮ ਸਾਹਿਬ ਜਾਂ ਇਹਨਾਂ ਦੇ ਐਮਐਲਏ ਪਿੰਡਾਂ ਦੇ ਵਿੱਚ ਜਾਂ ਕਿਤੇ ਵੀ ਪ੍ਰੋਗਰਾਮ ਕਰਨਗੇ, ਇਸੇ ਤਰ੍ਹਾਂ ਵਿਰੋਧ ਕਰਾਂਗੇ, ਜਾਂ ਸਾਡੇ ਗੋਲੀ ਮਾਰ ਦੇਣ ਜਾਂ ਸਾਡਾ ਰੁਜ਼ਗਾਰ ਦਾ ਪ੍ਰਬੰਧ ਕਰ ਦੇਣ।
ਤੇਈ ਸੌ ਚੌਂਹਠ ਛਿਆਹਠ ਸੌ ਪੈਂਤੀ ਬਾਈ ਪੋਸਟਾਂ ਜਲਦੀ ਹੱਲ ਕੀਤਾ ਜਾਵੇ, ਨਹੀਂ ਆਉਣ ਵਾਲੀਆਂ ਆਉਣ ਵਾਲੀਆਂ ਦੋ ਹਜ਼ਾਰ ਬਾਈ ਦੇ ਚੋਣਾਂ ਦਾ ਸਰਕਾਰ ਦਾ।
ਕਿ ਮੇਰੇ ਪਾਸ ਸਿੰਗਲਾ ਜੀ ਆਏ, ਕਹਿੰਦੇ ਜੀ ਅਸੀਂ ਮੈਡੀਕਲ ਕਾਲਜ ਬਣਾਉਣਾ ਹੈ।
ਮੁੱਖ ਮੰਤਰੀ ਮੁਰਦਾਬਾਦ।
ਮੈਂ ਇਸ ਗੱਲ ਤੇ ਅੱਜ ਹੈਰਾਨ ਹੈ ਔਰ ਖੁਸ਼ੀ ਹੈ ਕਿ ਇੱਕ ਗਰੀਬ ਦੇ ਹੱਥ 'ਤੇ ਇੱਕ ਮੈਡੀਕਲ ਕਾਲਜ।
ਬਣ ਗਿਆ ਹੈ। ਮੇਰੇ ਪਿੰਡਾਂ ਦੇ ਨਾਲ ਉਹਦੇ ਮੈਡੀਕਲ ਕਾਲਜ ਬਣ ਰਿਹਾ ਹੈ, ਤਿੰਨ ਸੌ ਪੰਜਾਹ ਕਰੋੜ ਰੁਪਇਆ ਲੱਗਣਾ ਹੈ।
ਬਾਅਦ ਛੇ ਛੇ ਵਾਰੀ ਟੈਸਟ ਵੀ, ਟੈਟ ਦੇ ਟੈਸਟ ਵੀ ਕਲੀਅਰ ਕਰ ਲਏ ਤੇ ਉਸ ਤੋਂ ਬਾਅਦ ਅਸੀਂ ਜਿਹੜੇ ਸਕਰੀਨਿੰਗ ਟੈਸਟ ਲੈਂਦੇ ਆ, ਉਹਦੀਆਂ ਵੀ ਮੈਰਿਟਾਂ 'ਚ ਆ ਗਏ। ਪਰ ਸਰਕਾਰ ਦੇਖ ਲਓ ਸਾਡੀ ਕੀ ਕਰ ਰਹੀ ਆ। ਚੋਣ ਜਾਬਤਾ ਜਮਾ ਨੇੜੇ ਆਇਆ ਪਿਆ, ਦਸ ਦਿਨ ਚੋਣ ਜਾਬਤੇ 'ਚ ਰਹਿ ਗਏ, ਪਰ ਸਰਕਾਰ ਇੱਥੇ ਕਰਕੇ ਝੂਠੇ ਵਾਅਦੇ ਕਰ ਰਹੀ ਆ। ਕੀ ਕਰ ਰਹੀ ਆ? ਦਿਨੋਂ ਦਿਨ ਐਲਾਨ ਤੇ ਕੀਤਾ ਜਾਂਦਾਗਾ, ਪਰ ਨੌਕਰੀ ਕਿਸੇ ਨੂੰ ਦਿੱਤੀ ਜਾਂਦੀ। ਪੰਜ ਸਾਲ ਹੋ ਗਏ ਸਾਨੂੰ ਧੱਕੇ ਖਾਂਦਿਆਂ ਨੂੰ, ਪੰਜ ਸਾਲ ਹੋ ਗਏ ਟੈਟ ਪਾਸ ਕੀਤਿਆਂ ਨੂੰ। ਹੁਣ ਵੀ ਉਸ ਤੋਂ ਬਾਅਦ ਸਕਰੀਨਿੰਗ ਟੈਸਟ ਵੀ ਪਾਸ ਕਰ ਚੁੱਕੇ ਆ, ਮੈਰਿਟਾਂ 'ਚ ਵੀ ਆ ਚੁੱਕੇ ਆ, ਪਰ ਸਰਕਾਰ ਨੇ ਸਾਨੂੰ ਸੜਕਾਂ ਤੇ ਰੁਲਣ ਲਈ ਮਜਬੂਰ ਕੀਤਾ ਹੋਇਆਗਾ। ਕਦੇ ਸਰਕਾਰ ਸਾਨੂੰ ਮਾਨਸੇ ਡਾਂਗਾ ਭਰਾਉਂਦੀ ਆ, ਕਦੇ ਕਿਤੇ। ਅਸੀਂ ਚੰਨੀ ਸਾਹਿਬ ਨੂੰ ਕਹਿਣਾ ਚਾਹੁੰਦੇ ਆ ਵੀ ਜਿਹੜਾ ਸਾਡਾ ਮਸਲਾ ਗਾ ਰੁਜ਼ਗਾਰ ਦਾ, ਅਸੀਂ ਕਹਿੰਦੇ ਆ ਵੀ ਜਿਹੜੇ ਸਾਡੇ ਆਫਰ
ਸਾਡੇ ਜਿਹੜੇ ਐਲਾਨ ਹੋਏ, ਝੂਠੇ ਐਲਾਨ ਕੀਤੇ ਨੇ ਇਹਨੇ, ਇਹ ਸਾਡੇ ਕੋਰਟ ਦੇ ਵਿੱਚ ਜਾ ਕੇ ਡਿਫੈਂਡ ਨਹੀਂ ਕਰਦੇ। ਸਾਡੇ ਕੋਰਟ ਦੇ ਵਿੱਚ ਜਾਣਬੁੱਝ ਕੇ ਸਰਵਿਸ ਰੂਲਾਂ ਦੇ ਤਹਿਤ ਇਹਨਾਂ ਨੇ ਇਹ ਜਾਣਬੁੱਝ ਕੇ ਤਰੁੱਟੀਆਂ ਰੱਖ ਕੇ ਭਰਤੀ ਦੇ ਵਿੱਚ ਜਾਣਬੁੱਝ ਕੇ।
ਸਾਡੀਆਂ ਜਿਹੜੀਆਂ ਛੇ ਸੌ ਪੈਂਤੀ ਪੋਸਟਾਂ ਨੇ ਈਟੀਟੀ ਦੀਆਂ,
ਕੀ ਕੀ ਮੰਗਾਂ ਕੀ ਨੇ ਤੁਹਾਡੀਆਂ?
ਸਾਡੀ ਛਿਆਹਠ ਸੌ ਪੈਂਤੀ, ਤੇਈ ਸੌ ਚੌਂਹਠ ਪੋਸਟਾਂ ਤੇ ਬਾਈ ਪੋਸਟਾਂ ਜਲਦੀ ਤੋਂ ਜਲਦੀ ਈਟੀਟੀ ਦੀਆਂ ਹੱਲ ਕੀਤੀਆਂ ਜਾਣ, ਚੋਣ ਜਾਬਤੇ ਤੋਂ ਪਹਿਲਾਂ ਹੱਲ ਕੀਤੀਆਂ ਜਾਣ।
ਨਹੀਂ, ਅਸੀਂ ਆਉਣ ਵਾਲੀਆਂ ਦੋ ਹਜ਼ਾਰ ਬਾਈ ਚੋਣਾਂ ਦੇ ਵਿੱਚ ਹਰ ਜਗ੍ਹਾ ਤੇ ਹਰ ਮੋੜ ਤੇ ਇਹਨਾਂ ਦਾ ਵਿਰੋਧ ਕਰਾਂਗੇ।
ਸਰਕਾਰ ਤਾਂ ਕਹਿੰਦੀ ਅਸੀਂ ਛੱਤੀ ਹਜ਼ਾਰ ਜਿਹੜਾ ਮੁਲਾਜ਼ਮਾਂ ਪੱਕਾ ਕਰਤਾ, ਨੌਕਰੀਆਂ ਦੇ ਦਿੱਤੀਆਂ।
ਨਹੀਂ ਨਹੀਂ, ਇਹਨੇ ਕਿੱਥੇ ਕੌਣ ਕੀਤਾ?
ਇਹਨੂੰ ਪੁੱਛੋ ਜੀ, ਇਹਨੂੰ ਇਹਨੂੰ ਪੁੱਛੋ, ਇਹਨੂੰ ਪੁੱਛੋ ਜੀ, ਇਹਨੂੰ ਐਲਾਨ ਮੰਤਰੀ ਨੂੰ, ਐਲਾਨ ਮੰਤਰੀ ਨੂੰ ਪੁੱਛ ਸਕਦੇ ਹੋ।
ਇਹ ਸਾਰੇ ਝੂਠੇ ਵਾਅਦੇ ਨੇ ਇਹਦਾ। ਤੁਸੀਂ ਰਿਪੋਰਟਰ ਹੋ, ਤੁਸੀਂ ਲੋਕਾਂ ਦੀ ਆਵਾਜ਼ ਹੋ। ਤੁਸੀਂ ਇਹਨਾਂ ਤੋਂ ਇਹਨਾਂ ਤੋਂ ਆਰਟੀਆਈ ਥਰੂ ਇਹ ਤੋਂ ਡਾਟਾ ਕਰਾਓ, ਕਿੰਨੇ ਕਿੰਨੇ ਲੋਕ ਮੁਲਾਜ਼ਮ ਲਾਏ ਨੇ।
ਇੱਥੇ ਪੰਡਾਲ ਦੇ ਵਿੱਚ ਛੱਤੀ ਬੰਦੇ ਵੀ ਛੱਤੀ ਬੰਦੇ ਵੀ ਇਹ ਪੇ- ਪੇਸ਼ ਕਰਦੇ ਨੇ, ਛੱਤੀ ਬੰਦੇ ਵੀ ਕੁੱਲ ਵੀ ਅਸੀਂ ਇਨ- ਅਤੇ ਤੇਰਾਂ ਨੂੰ ਪੱਕਾ ਕੀਤਾ, ਇਹਨੇ ਇੱਕ ਵੀ ਬੰਦਾ ਪੱਕਾ ਨਹੀਂ ਕੀਤਾ। ਸਭ ਡਰਾਮਾ, ਸਭ ਝੂਠ ਹੈ ਜਿਹਨਾਂ ਕੋਲ।
ਅੱਜ ਕਿੰਨੇ ਬੰਦੇ ਹਿਰਾਸਤ ਚ ਲਏ ਨੇ ਪੁਲਿਸ ਨੇ?
ਅੱਜ ਸਾਡਾ ਜੀ ਉਰੇ, ਅੱਜ ਸਾਡਾ ਉਰੇ ਉਰੇ ਘੱਟੋ ਘੱਟ ਵੀ ਤੀਹ ਬੰਦੇ ਉਰੇ ਹੈਗਾ ਤੇ ਸਾਡਾ ਪੰਜ ਸੌ ਬੰਦਾ ਸਾਡਾ ਤੇ ਤੇ ਉੱਥੇ ਤੇ- ਉੱਥੇ ਰੋਡ ਤੇ ਬੈਠੇ ਹੈਗਾ ਜੀ, ਤੇ ਅਸੀਂ ਰੋਡ ਤੇ ਬੈਠੇ ਹੈਗੇ ਜੀ ਪੰਜ ਸੌ ਬੰਦਾ ਜੀ।
ਅੱਗੇ ਦਾ ਕੀ ਐਕਸ਼ਨ ਹੋਏਗਾ ਤੁਹਾਡਾ?
ਅੱਗੇ ਦਾ ਐਕਸ਼ਨ ਸਾਡੇ ਇੱਕ ਜਣਾ ਵਿਰੋਧ ਕਰਾਂਗੇ।
ਅੱਗੇ ਦਾ ਐਕਸ਼ਨ, ਜਿੱਥੇ ਵੀ ਇਹਦਾ ਪ੍ਰੋਗਰਾਮ ਹੋਊਗਾ, ਅਸੀਂ ਇਹਨਾਂ ਦਾ ਪ੍ਰੋਗਰਾਮ ਹੋਣ ਨਹੀਂ ਦੇਵਾਂਗੇ। ਅਸੀਂ ਪੁਰਜ਼ੋਰ ਤੌਰ ਤੇ ਇਹਨਾਂ ਦਾ ਵਿਰੋਧ ਕਰਾਂਗੇ।
ਸਾਡੀਆਂ ਸਾ- ਇੱਕ ਜਣਾ ਸਾਡੀਆਂ ਸਾਡੀਆਂ ਟੀਮਾਂ ਨੇ ਅਲੱਗ-ਅਲੱਗ ਜਿੱਥੇ ਜਿੱਥੇ ਅੱਜ ਦਾ ਇਹਦਾ ਪ੍ਰੋਗਰਾਮ ਆ, ਚਾਹੇ ਰਣਵੀਰ ਕਾਲਜ ਆ, ਜਿੱਥੇ ਵੀ ਹੈਗਾ, ਉੱਥੇ ਸਾਰੇ ਕਿਤੇ ਇਹਦਾ ਅਸੀਂ ਕਰਾਂਗੇ ਵਿਰੋਧ।
ਅੱਜ ਪੰਜਾਬ ਦੇ ਹਰ ਕੋਨੇ 'ਚ ਵਿਰੋਧ ਕਰਾਂਗੇ ਇਹਨਾਂ ਦਾ।
ਸਾਡੀਆਂ ਟੀਮਾਂ ਬੈਠੀਆਂ ਨੇ ਹਰ ਇੱਕ ਪ੍ਰੋਗਰਾਮ ਦੇ ਵਿੱਚ, ਇਹ ਜਿੱਥੇ ਮਰਜ਼ੀ ਜਿੰਨੀ ਮਰਜ਼ੀ ਇਹਦੀ ਸੀਆਈਡੀ ਜ਼ੋਰ ਲਾ ਲੇ, ਜੋ ਮਰਜ਼ੀ ਜ਼ੋਰ ਲਾ ਲੈਣ, ਅਸੀਂ ਅਸੀਂ ਨਹੀਂ ਅਸੀਂ ਨਹੀਂ ਹਟਦੇ, ਅਸੀਂ ਨਹੀਂ।
ਜਿੱਥੇ ਜਿੰਨੀ ਸਿਕਿਉਰਿਟੀ ਲਾਉਣੀ ਲਾ ਲੈ, ਅਸੀਂ ਹਰ ਤਰ੍ਹਾਂ ਵਿਰੋਧ ਕਰਾਂਗੇ।
ਪ੍ਰਸ਼ਾਸਨ ਨੇ ਜਿਹੜੀ ਤੁਹਾਡੀ ਪੱਗ ਦੀ ਬੇਅਦਬੀ ਕੀਤੀ ਹੈ, ਉਹਦੇ ਤੇ ਕੀ ਕਹਿਣਾ?
ਪ੍ਰਸ਼ਾਸਨ ਤਾਂ ਪ੍ਰਸ਼ਾਸਨ ਤਾਂ ਇੰਨਾ ਡਿੱਗ ਚੁੱਕਿਆ, ਉਹਨਾਂ ਨੂੰ ਪਤਾ ਹੀ ਨਹੀਂ ਹੈਗਾ ਵੀ ਵੀ ਅਸੀਂ ਕੋਈ ਸਰਦਾਰ ਆ, ਪੱਗਧਾਰੀ ਆ।
ਇਹ ਪੱਗ ਦਾ ਹਰ ਜਗ੍ਹਾ ਵਿਰੋਧ ਕਰਦੇ ਨੇ, ਹਰ ਇੱਕ ਜਗ੍ਹਾ ਇਹ ਹੱਥ ਪਾਉਂਦੇ ਨੇ ਪੱਗ ਨੂੰ।
ਇਹ ਇਹਨਾਂ ਦਾ ਪਤਾ ਹੀ ਨਹੀਂ ਜੀ। ਇਹ ਤਾਂ ਜੀ ਇਹ ਤਾਂ ਕੁੱਤਾ ਪ੍ਰਸ਼ਾਸਨ ਆ ਜੀ ਬਿਲਕੁਲ।
ਜੇ ਕਾਂਗਰਸ ਸਰਕਾਰ ਨੇ ਇਸ ਪੀਰੀਅਡ ਦੇ ਵਿੱਚ ਨਾ ਕੀਤੀ ਤਾਂ ਨੈਕਸਟ ਤੁਸੀਂ ਕਿਹਨੂੰ ਉਹ ਕਰੋਗੇ?
ਇਹਨਾਂ ਦਾ ਕੋਈ ਦੀਨਮਾਨ ਨਹੀਂ। ਇਹ ਸਿੱਖ ਵਿਰੋਧੀ ਸਰਕਾਰ ਹੈ, ਇਹ ਦਸਤਾਰ ਵਿਰੋਧੀ ਸਰਕਾਰ ਹੈ।
ਵਿਧਾਨ ਸਭਾ ਚੋਣਾਂ ਦੇ ਵਿੱਚ ਸਮਰਥਨ।